ਦੀਪਕ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵਾਸੂ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਅਸੀਂ ਦੇਖ ਰਹੇ ਹਾਂ ਕਿ ਪੱਛਮੀ ਮੁਲਕਾਂ ਦੇ ਵਿੱਚ ਇਮੀਗ੍ਰੇਸ਼ਨ ਨੂੰ ਲੈ ਕੇ ਜੋ ਲੋਕ ਰਾਏ ਹੈ, ਉਹ ਹੁਣ ਇਮੀਗ੍ਰੇਸ਼ਨ ਦੇ ਵਿਰੋਧ ਵਿੱਚ ਹੁੰਦੀ ਜਾ ਰਹੀ ਹੈ। ਅਮਰੀਕਾ ਦੇ ਵਿੱਚੋਂ ਵੀ ਬਹੁਤ ਸਾਰੇ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਪੰਜਾਬ ਭਾਰਤੀਆਂ ਨੂੰ ਵੀ ਡਿਪੋਰਟ ਕੀਤਾ ਗਿਆ ਜੀ।
ਖਬਰਾਂ ਜਿਹੜੀਆਂ ਆ ਰਹੀਆਂ ਨੇ ਉਹ ਲਗਾਤਾਰ ਚਿੰਤਾਜਨਕ ਨੇ। ਆਪਾਂ ਡਿਪੋਰਟ ਵਾਲੀਆਂ ਖਬਰਾਂ ਦਾ ਪਾਰਟ ਪਹਿਲਾਂ ਦੇਖ ਚੁੱਕੇ ਹਾਂ, ਜਦੋਂ ਹੱਥਕੜੀਆਂ, ਬੇੜੀਆਂ ਜਿਸ ਤਰ੍ਹਾਂ ਨੂੰ ਉੜ ਕੇ ਭੇਜੇ ਗਏ। ਹੁਣ ਇੱਕ ਵਾਰ ਫੇਰ 54 ਦੇ ਕਰੀਬ ਭਾਰਤੀ ਨੌਜਵਾਨਾਂ ਨੂੰ ਅਮਰੀਕਾ ਤੋਂ ਜਿਵੇਂ ਡਿਪੋਰਟ ਕੀਤਾ, ਤੇ ਇਸ ਵਾਰ ਜਿਹੜੇ ਡਿਪੋਰਟ ਹੋਣ ਵਾਲੇ ਨੌਜਵਾਨ ਨੇ ਉਹ ਸਾਰੇ ਹਰਿਆਣੇ ਨਾਲ ਸੰਬੰਧਿਤ ਨੇ। ਵਾਸੂ ਜੀ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਅਸੀਂ ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਨੂੰ ਮਾਨਤਾ ਦੇ ਰਹੇ ਹਾਂ। ਅਸੀਂ ਕਹਿ ਰਹੇ ਹਾਂ ਕਿ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਮੁਲਕਾਂ 'ਚ ਆਏ ਨੇ, ਜੇ ਉਹ ਉਸ ਨਿਯਮਾਂ ਤਹਿਤ ਨਹੀਂ ਆਏ ਤਾਂ ਉਹਨੂੰ ਵਾਪਸ ਭੇਜਿਆ ਜਾ ਸਕਦਾ, ਇਹਦੇ ਵਿੱਚ ਕੋਈ ਉਹ ਨਹੀਂ। ਪਰ ਬੰਦੇ ਨਾਲ ਵਿਵਹਾਰ ਤਾਂ ਹੋਵੇ। ਉਹ ਆਪਾਂ ਸਿਕੰਦਰ ਪੋਰਸ ਵਾਲਾ ਪੜ੍ਹਦੇ ਹੁੰਦੇ ਸੀ ਨਾ ਕਿ ਰਾਜੇ ਨੇ ਪੁੱਛਿਆ ਕਿ ਮੈਂ ਤੇਰੇ ਨਾਲ ਕਿਹੋ ਜਿਹਾ ਵਿਵਹਾਰ ਕਰਾਂ ਜਿਹੋ ਜਿਹਾ ਇੱਕ ਰਾਜਾ ਦੂਜੇ ਰਾਜੇ ਨਾਲ ਕਰਦਾ। ਮਨੁੱਖ ਨਾਲ ਮਨੁੱਖੀ ਵਿਵਹਾਰ ਤਾਂ ਹੋਣਾ ਜ਼ਰੂਰੀ ਹੈ ਨਾ। ਸੋ ਜਿਸ ਤਰ੍ਹਾਂ ਉਹਨਾਂ ਨੂੰ ਬੇੜੀਆਂ 'ਚ, ਹੱਥਕੜੀਆਂ 'ਚ, ਫੌਜੀ ਜਹਾਜ਼ਾਂ 'ਚ ਲੱਦ ਕੇ ਭੇਜਿਆ, ਔਰ ਇਹ ਵੀ ਉਸ ਸਮੇਂ ਜਦੋਂ ਇੱਕ ਮੁਲਕ ਦਾ ਮੁਖੀ ਦੂਏ ਮੁਲਕ ਦੇ ਮੁਲਕ ਨੂੰ ਮੁਖੀ ਨੂੰ ਆਪਣਾ ਮਿੱਤਰ ਦੱਸਦਾ ਹੋਵੇ, ਉਹ ਕਹਿੰਦਾ ਮੇਰਾ ਬੈਸਟ ਫਰੈਂਡ ਹੈ, ਉਹ ਕਹਿੰਦਾ ਕੁਦਰਤੀ ਰਿਸ਼ਤਾ ਹੈ ਸਾਡਾ, ਤਾਂ ਕੁਦਰਤੀ ਸਾਂਝ ਹੈ, ਤੇ ਉਹਦੇ ਵਿਚਾਲੇ ਸਾਰਾ ਕੁਝ ਵਾਪਰਿਆ। ਤੇ ਇਹ ਸਮੇਂ ਅਮਰੀਕਾ ਨਾਲ ਜਿਹੋ ਜਿਹੀ ਸਥਿਤੀ ਹੈ, ਉਹਦੇ ਵਿੱਚ ਟੈਰਿਫ ਵਾਲਾ ਇਸ਼ੂ ਫਸਿਆ ਹੈ, ਰੂਸ ਯੂਕਰੇਨ ਦੀ ਜੰਗ ਵਾਲਾ ਇਸ਼ੂ ਫਸਿਆ ਹੈ, ਟ੍ਰੇਡ ਵਾਰ ਵਾਲਾ ਮਸਲਾ ਹੈ ਜੀ ਕਿ ਅਸੀਂ ਤਾਂ ਭਾਰਤ ਦੇ ਵਿੱਚ ਜਿਹੜਾ ਆਪਣਾ ਕਾਰੋਬਾਰ ਕਰਾਂਗੇ ਉਹ ਜ਼ੀਰੋ ਟੈਰਿਫ ਤੇ ਕਰਾਂਗੇ, ਤੁਹਾਡੇ ਵਾਲੇ ਤੇ ਅਸੀਂ 25 ਪਲੱਸ 25 ਲਾਵਾਂਗੇ। ਸੋ ਇਹ ਸਾਰੀ ਸਥਿਤੀ 'ਚ ਜਦੋਂ ਇਹ ਖਬਰ 54 ਵਾਲੀ ਆਈ ਤਾਂ ਇੱਕ ਵਾਰ ਫੇਰ ਭਾਰਤ ਦੇ ਵਿੱਚ ਇਹ ਖਬਰ ਨੂੰ ਫਿਕਰਮੰਦੀ ਵਜੋਂ ਲਿਆ ਗਿਆ। ਔਰ ਇਸ ਬਾਰੇ 54 ਦੇ 54 ਮੁੰਡੇ ਵਾਸੂ ਜੀ ਹਰਿਆਣੇ ਨਾਲ ਸੰਬੰਧਿਤ ਨੇ। ਸਭ ਤੋਂ ਵੱਧ ਕਰਨਾਲ ਦੇ ਨੇ 16, ਉਸ ਤੋਂ ਬਾਅਦ ਕੈਥਲ ਦੇ ਨੇ 14, ਫਿਰ ਅੰਬਾਲਾ ਦੇ 5, ਕੁਰੂਕਸ਼ੇਤਰ ਦੇ 5, ਫਿਰ ਯਮੁਨਾ ਨਗਰ ਦੇ 4, ਫਿਰ ਜੀਂਦ ਦੇ 3 ਹੈ, ਫਿਰ ਸੋਨੀਪਤ ਦੇ 2, ਪੰਚਕੂਲਾ, ਫਤਿਹਾਬਾਦ, ਪਾਣੀਪਤ, ਰੋਹਤਕ, ਇਹਨਾਂ ਸਾਰਿਆਂ ਦੀ ਇੱਕ ਇੱਕ, ਇੰਜ 54 ਨੇ। ਹੁਣ ਇਹਦੇ ਵਿੱਚੋਂ ਜਿਹੜਾ ਅਗਲਾ ਪਹਿਲੂ ਆਇਆ ਉਹ ਇੱਕ ਹੋਰ ਨਵੇਂ ਫਿਕਰ ਤੋਂ ਜਨਮਿਆ ਕਿ ਜਾਣਕਾਰੀ ਕੁਝ ਖਬਰਾਂ ਦੇ ਹਵਾਲੇ ਨਾਲ ਕੈਨੇਡਾ ਤੋਂ ਆਈ, ਤੁਹਾਡੇ ਕੋਲ ਵੱਧ ਹੋਏਗੀ ਮੇਰੇ ਨਾਲ ਉਹ ਖਬਰ ਕਿ ਕੈਨੇਡਾ ਦੇ ਵਿੱਚ ਕੁਝ ਦਸਤਾਵੇਜ਼ਾਂ ਦੇ ਹਵਾਲੇ ਨਾਲ ਕਾਮਿਆਂ ਦੇ ਥਾਵਾਂ ਤੇ ਛਾਪੇਮਾਰੀ ਹੋ ਰਹੀ ਹੈ, ਉਹ ਜਿੱਥੇ ਰਹਿੰਦੇ ਨੇ ਜਾਂ ਕੁਝ ਕਰਦੇ ਨੇ, ਕਿਉਂਕਿ ਕਈ ਵਿਜ਼ਟਰ ਵੀਜ਼ੇ ਤੇ ਗਏ ਹੁੰਦੇ ਨੇ, ਕਈ ਸਟੂਡੈਂਟ ਵੀਜ਼ੇ ਤੇ ਗਏ ਹੁੰਦੇ ਨੇ, ਤੇ ਉਹ ਪ੍ਰਕਿਰਿਆ ਮੁੱਕਣ ਤੋਂ ਬਾਅਦ ਜੇ ਪੱਕੇ ਨਹੀਂ ਹੋ ਪਾਉਂਦੇ ਜਾਂ ਵਿਜ਼ਟਰ ਵੀਜ਼ੇ ਤੋਂ ਬਾਅਦ ਅੱਗੇ ਨਹੀਂ ਵੀਜ਼ਾ ਵੱਧਦਾ, ਤਾਂ ਕਈ ਵਾਰ ਸੱਜੇ ਖੱਬੇ ਹੋ ਜਾਂਦੇ ਨੇ, ਕਿਸੇ ਦੇ ਫਾਰਮ ਹਾਊਸਾਂ 'ਚ ਰਹਿੰਦੇ ਨੇ, ਕਿਤੇ ਕੰਮ ਕਰਦੇ ਨੇ ਪੈਸੇ ਧੇਲੇ ਤੇ, ਉਹ ਲੋਕਾਂ ਦੇ ਬਾਰੇ ਵੀ ਕਹਿੰਦੇ ਹੁਣ ਛਾਪੇਮਾਰੀ ਹੋ ਰਹੀ ਹੈ ਤੇ ਕਈਆਂ ਨੂੰ ਨੋਟਿਸ ਦਿੱਤਾ ਗਿਆ ਕਿ ਵੀ ਤੁਹਾਨੂੰ ਦੇਸ਼ ਨਿਕਾਲਾ ਦਿੱਤਾ ਜਾਊਗਾ। ਸੋ ਇਹਦਾ ਮਤਲਬ ਇੱਕ ਕਵਾਇਦ ਇੱਧਰੋਂ ਵੀ ਤੁਰਨ ਵਾਲੀ ਹੈ। ਇੱਕ ਪਾਸੇ ਸਾਡੇ ਮੁਲਕ ਦੇ ਵਿੱਚ, ਭਾਰਤ ਦੇ ਵਿੱਚ, ਖਾਸ ਕਰ ਪੰਜਾਬ, ਉੱਤਰੀ ਭਾਰਤ, ਹਰਿਆਣਾ 'ਚ ਵੀ ਉਹਨਾਂ ਦਿਨਾਂ 'ਚ ਇਹ ਤੇਜ਼ੀ ਹੈ ਕਿ ਕਿਸੇ ਤਰ੍ਹਾਂ ਵਿਦੇਸ਼ ਚਲੇ ਜਾਈਏ। ਦੂਸਰੇ ਪਾਸੋਂ ਜਿਹੜੀਆਂ ਇਹ ਖਬਰਾਂ ਆਉਂਦੀਆਂ ਨੇ ਇਹ ਫਿਕਰਮੰਦੀ ਵਾਲੇ ਨੇ। ਮੈਂ ਕਹਿੰਦਾ ਕਿ ਜੇਕਰ ਇਸ ਤਰੀਕਾ ਕਾਰ ਨੂੰ ਅਪਣਾਇਆ ਗਿਆ ਤਾਂ ਇਹ ਸਾਡੀਆਂ ਸਰਕਾਰਾਂ ਦੀ ਨਲਾਇਕੀ ਹੈ। ਘੱਟੋ ਘੱਟ ਸਰਕਾਰ ਇੰਨਾ ਕੁ ਤਾਂ ਰਾਬਤਾ ਕਰ ਸਕਦੀ ਹੈ ਨਾ ਕਿ ਤੁਸੀਂ ਸੂਚੀ ਤਿਆਰ ਕਰੋ ਜੀ, ਜਿਹੜੇ ਗਲਤ ਤਰੀਕੇ ਨਾਲ ਆ ਕੇ ਅਸੀਂ ਉਹਨਾਂ ਨੂੰ ਲੈ ਜਾਂਦੇ ਹਾਂ।
ਸਾਨੂੰ ਸਪੁਰਦ ਕਰ ਦਿਓ। ਸੋ ਇਹਦੇ ਉੱਤੇ ਭਾਰਤ ਸਰਕਾਰ ਨੂੰ, ਭਾਰਤੀ ਵਿਦੇਸ਼ ਮੰਤਰਾਲੇ ਨੂੰ ਕੋਈ ਉਹ ਕਰਨ ਦੀ ਲੋੜ ਹੈ, ਨਹੀਂ ਤਾਂ ਇਹ ਬਹੁਤ ਗੰਭੀਰ ਪਹਿਲੂ ਹੈ। ਮਾਪਿਆਂ 'ਚ ਫਿਕਰ ਹੈ, ਕਿਉਂਕਿ ਆਪਾਂ ਇਹ ਵੀ ਜਾਣਦੇ ਹਾਂ ਕਿ ਜਿਹੜੇ ਡੌਂਕੀ ਲਾ ਕੇ ਜਾਂਦੇ ਨੇ ਵਾਸੂ ਜੀ, ਉਹ ਜਾਂਦੇ ਕਿਹੜੇ ਘਰਾਂ ਦੇ ਲੋਕ ਨੇ, ਜਿਨ੍ਹਾਂ ਕੋਲ ਇੱਕ ਨੰਬਰ ਦਾ ਤਰੀਕਾ ਨਹੀਂ ਤੇ ਇੱਕ ਨੰਬਰ ਦੇ ਤਰੀਕੇ ਨਾਲ ਜਾਣ ਦੇ ਉਹ ਕਾਬਲ ਨਹੀਂ, ਤਾਂ ਉਹਨਾਂ ਲਈ ਮਜਬੂਰੀ। ਤੇ ਇਹਦੇ ਲਈ ਉਹ ਕੋਈ ਜ਼ਮੀਨ ਵੇਚਦਾ, ਕੋਈ ਗਹਿਣੇ ਵੇਚਦਾ, ਕੋਈ ਆਪਣੇ ਮਾਂ ਦੇ ਕੰਨਾਂ ਦੇ ਬਾਲੀਆਂ, ਕਾਂਟੇ ਗਹਿਣੇ ਰੱਖਦਾ। ਸੋ ਉਸ ਸਥਿਤੀ 'ਚੋਂ ਘਰ ਵੀ ਗਵਾ ਲਿਆ, ਪੈਸਾ ਵੀ ਗਵਾ ਲਿਆ, ਜ਼ਮੀਨ ਵੀ ਗਵਾ ਲਈ ਤੇ ਪੁੱਤ ਕੁਛ ਖੱਟ ਕੇ ਵੀ ਨਹੀਂ ਮੁੜ ਰਿਹਾ ਤੇ ਉਲਟੀ ਨਮੋਸ਼ੀ ਗਲ ਪੈ ਰਹੀ ਹੈ। ਇਹ ਫਿਕਰਮੰਦੀ ਵਾਲੀ ਸਥਿਤੀ ਹੈ। ਸੋ ਸਰਕਾਰਾਂ ਨੂੰ ਇਹਦੇ ਉੱਤੇ ਕੋਈ ਗੌਰ ਕਰਨ ਦੀ ਲੋੜ ਹੈ।
ਤੇ ਦੀਪਕ ਜੀ, DIG HS Bhullar ਦੇ ਜਦੋਂ ਛਾਪੇ ਪਏ ਨੇ, ਬਹੁਤ ਸਾਰਾ ਕੈਸ਼ ਬਰਾਮਦ ਹੋਇਆ, ਬਹੁਤ ਸਾਰਾ ਸੋਨਾ ਬਰਾਮਦ ਹੋਇਆ, ਪੂਰੇ ਮੁਲਕ ਦੇ ਲੋਕ ਹੈਰਾਨ ਪਰੇਸ਼ਾਨ ਹੋ ਗਏ। ਹੁਣ ਤਾਂ ਇੱਦਾਂ ਲੱਗਦਾ ਕਿਤੇ DIG Bhullar ਦਾ ਖਜ਼ਾਨਾ ਕਿਤੇ ਪੰਜਾਬ ਸਰਕਾਰ ਤੋਂ ਵੱਡਾ ਹੀ ਨਾ ਹੋਵੇ।
ਦੇਖੋ, ਪੰਜਾਬ ਸਰਕਾਰ ਜੇ DIG Bhullar ਤਾਂ ਨਹੀਂ ਤਾਂ ਹੋਰ ਕਿੰਨਿਆਂ ਦਾ ਮਿਲਾ ਕੇ ਤਾਂ ਘੱਟੋ ਘੱਟ ਇੰਨਾ ਕੁ ਬਣ ਸਕਦਾ ਵਾਸੂ ਜੀ, ਪੰਜਾਬ ਦਾ ਕਰਜ਼ਾ ਉਤਰ ਸਕਦਾ। ਸੋ ਜੇ ਇਹ ਤੋਂ ਅੰਦਾਜ਼ਾ ਲਾ ਲਿਆ ਜਾਵੇ ਕਿ ਦੀਵਾਲੀ ਵਾਲੇ ਦਿਨ ਜਾਂ ਉਹਨਾਂ ਤੋਂ 2-4 ਦਿਨ ਪਹਿਲਾਂ ਜਦੋਂ DIG Harcharan Singh Bhullar ਫੜੇ ਗਏ, ਮੈਂ ਤਾਂ ਕਹਿੰਦਾ ਸੀਗਾ ਵੀ ਘੱਟੋ ਘੱਟ ਹੋਰ ਨਹੀਂ ਤਾਂ ਇਹੋ ਜਿਹੇ ਜਿੰਨੇ ਅਧਿਕਾਰੀ ਸ਼ੰਕੇ ਸ਼ੋਭੇ 'ਚ ਹੈਗੇ ਨੇ ਕਿ ਅਚਾਨਕ ਤਰੱਕੀ ਹੋਈ ਹੈ, ਲਾਲ ਲਸ਼ਕਰ ਵਧਿਆ, ਰਹਿਣ ਸਹਿਣ ਬਦਲਿਆ, ਤਰੀਕਾ ਕਰ, ਤੇ ਘੱਟੋ ਘੱਟ ਉਹਨਾਂ ਦੇ CCTV ਕੈਮਰੇ ਚੈੱਕ ਕਰਾ ਲੈਣ ਕਿ ਇਹਨਾਂ ਦਿਨਾਂ 'ਚ ਉਹਨਾਂ ਦੀਆਂ ਗੱਡੀਆਂ ਕਿੰਨੀਆਂ ਕੁ ਅੱਗੇ ਪਿੱਛੇ ਗਈਆਂ, ਕਿੰਨਾ ਕੁ ਮਾਲ ਢੋਇਆ, ਕਿੰਨਾ ਕੀ। ਕਿਉਂਕਿ ਜਦੋਂ ਹਰਚਰਨ ਭੁੱਲਰ ਦੇ ਘਰੇ ਛਾਪਾ ਪਿਆ ਤਾਂ ਉਹਨਾਂ ਨੂੰ ਵੀ ਫਿਕਰ ਪਿਆ ਹੋਊਗਾ ਜੀ, ਉਹਨਾਂ ਨੇ ਵੀ ਆਪਣੇ ਝੋਲਿਆਂ ਝੋਲਿਆਂ ਨੂੰ ਹੱਥ ਲਾ ਲੂ ਕੇ ਦੇਖਿਆ ਹੋਊਗਾ ਕਿ ਸਾਡੇ ਵਾਲੇ ਠੀਕ ਪਏ ਨੇ ਅਜੇ। ਸੋ ਇਸ ਲਈ ਇਹ ਤਾਂ ਇੱਕ ਪਹਿਲੂ ਹੈਗਾ, ਪਰ ਹਰਚਰਨ ਸਿੰਘ ਭੁੱਲਰ ਹੋਰਾਂ ਦੀਆਂ ਮੁਸ਼ਕਲਾਂ ਹੁਣ ਲਗਾਤਾਰ ਵਧ ਰਹੀਆਂ ਨੇ। ਇੱਕ ਪਾਸੇ ਪਤਾ ਲੱਗ ਰਿਹਾ ਕਿ ਪਰਿਵਾਰ ਨਿਸ਼ਾਨੇ ਤੇ ਹੈ, ਪਰਿਵਾਰ ਦੀਆਂ ਜਾਇਦਾਦਾਂ, ਕਿਉਂਕਿ ਕੱਲੀ ਬੇਨਾਮ ਜ਼ਮੀਨ ਇਹ ਨਹੀਂ ਹੈਗੀ, ਕੱਲੇ ਮਤਲਬ ਕਿ ਇਹੀ ਕੁਛ ਨੇ। ਉਦੋਂ ਬਾਅਦ ਜਿਹੜੇ ਲੋਕਰ ਨੇ ਉਹ ਵੀ ਕਹਿੰਦੇ ਜੀ ਬੇਨਾਮ ਨੇ, ਉਹ ਵੀ ਕਿਸੇ ਹੋਰਾਂ ਦੇ ਨਾਮ ਤੇ ਹੈਗੇ ਨੇ, ਉੱਥੇ ਤੱਕ ਗੱਲ ਜਾ ਰਹੀ ਹੈ। ਤੇ ਹੁਣ ਜਿਹੜੇ ਫਲੈਟ ਨੇ ਉਹਨਾਂ ਦਾ ਜਨਤਕ ਹੋ ਗਿਆ। ਪਹਿਲਾਂ ਮੈਂ ਇਸੇ ਪ੍ਰੋਗਰਾਮ 'ਚ ਹਫ਼ਤਾ ਖੰਡ ਪਹਿਲਾਂ ਗੱਲ ਕਰ ਰਿਹਾ ਸੀ ਕਿ ਪਤਾ ਲੱਗ ਰਿਹਾ ਕੈਨੇਡਾ ਔਰ ਦੁਬਈ ਦੇ ਫਲੈਟ ਚਰਚਾ 'ਚ ਆ ਰਹੇ ਨੇ ਕਿ ਉਹ ਲੋਕਰ ਖੁੱਲਿਆ ਤੇ ਉਹ 'ਚੋਂ 55 ਫਲੈਟ ਡਿੱਗੇ ਤੇ ਉਹਦੇ ਵਿੱਚੋਂ ਬਾਹਰ ਦੇ ਫਲੈਟ ਵੀ ਸੀਗੇ। ਸੋ ਹੁਣ ਉਹ ਕਲੀਅਰ ਹੋ ਗਿਆ ਜੀ ਕਿ 3 ਤਾਂ ਕੈਨੇਡਾ 'ਚ ਹੀ ਨੇ ਤੇ 2 ਦੇ ਕਰੀਬ ਦੁਬਈ 'ਚ ਵੀ ਨੇ। ਸੋ ਹੁਣ ਇਹਨੂੰ ਮਨੀ ਲਾਂਡਰਿੰਗ ਦਾ ਮਾਮਲਾ ਵੀ ਜੁੜਨਾ ਹੈ ਕਿਤੇ ਨਾ ਕਿਤੇ ਕਿ ਵਿਦੇਸ਼ਾਂ ਦੇ ਵਿੱਚ ਕਾਰੋਬਾਰ ਦਾ ਪਹਿਲੂ ਹੈ, ਕਿਹਦੇ ਨਾਲ ਸ਼ੇਅਰ ਹੋਲਡਰ ਹੈ, ਤੇ ਇੱਧਰ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਵੀ, ਇਹ ਸਾਰੇ ਮਾਮਲਿਆਂ 'ਚ ਤਾਂ ਫਸੇ ਰਹੇ ਨੇ। ਪਰ ਜਿਹੜੀ ਦੇਖਣ ਵਾਲੀ ਗੱਲ ਹੈ ਵਾਸੂ ਜੀ ਇਹਦੇ ਵਿੱਚ ਉਹ ਇਹ ਹੈ ਕਿ ਸਰਕਾਰ ਤੇ ਸਿਆਸੀ ਜਮਾਤ ਕਿਉਂ ਚੁੱਪ ਹੈ? ਨਹੀਂ, ਸੱਤਾਧਾਰੀ ਧਿਰ ਕਹੇ ਕਿ ਇੱਕ ਭ੍ਰਸ਼ਟ ਅਫਸਰ ਫੜ ਲਿਆ ਜੀ, ਬਾਕੀ ਇਨਕੁਆਇਰੀ ਅਸੀਂ ਕਰਕੇ ਦਿੰਨੇ ਆ, ਅਸੀਂ ਤੁਹਾਡੇ ਲਈ ਜਾਂ ਹੋਰ ਡਾਟਾ ਉਪਲਬਧ ਕਰਾਉਂਦੇ ਆ, ਉਹ ਚੁੱਪ ਕਿਉਂ ਆ? ਮੁੱਖ ਮੰਤਰੀ ਸਾਹਿਬ ਦਾ ਇੱਕ ਟਵੀਟ ਆਇਆ ਸਿਰਫ ਦਿਖਾਵੇ ਵਜੋਂ, ਤੋਂ ਬਿਨਾਂ ਕੁਝ ਨਹੀਂ। ਇਹਦਾ ਮਤਲਬ ਸਰਕਾਰ ਨੂੰ ਕੀ ਕੋਈ ਆਪਣਾ ਫਿਕਰ ਹੈ, ਕੀ ਵਿਰੋਧੀ ਧਿਰਾਂ ਦੇ ਲੀਡਰਾਂ ਨੂੰ ਕੋਈ ਆਪਣਾ ਫਿਕਰ ਹੈ? ਉਹ ਚੁੱਪ ਕਿਉਂ ਨੇ? ਨਹੀਂ ਤਾਂ ਉਹ ਸਰਕਾਰ ਤੇ ਦਬਾਅ ਬਣਾਉਣ ਕਿ ਗ੍ਰਹਿ ਮੰਤਰੀ ਅਸਤੀਫਾ ਦੇਵੇ ਜੀ, ਉਹਦੇ ਨੱਕ ਥੱਲੇ ਆਹ ਕੁਝ ਹੋ ਰਿਹਾ ਜੀ, ਤੁਹਾਡੇ ਅਧਿਕਾਰ ਖੇਤਰ ਸੀ, ਉਹ ਵੀ ਚੁੱਪ ਨੇ।
ਸੋ ਫਿਰ ਵੀ ਹੈ, ਪਰ ਮਾਮਲਾ ਇਹ ਤੋਂ ਅੱਗੇ ਵਧਿਆ ਜੀ। ਹੁਣ ਇਹਨਾਂ ਦਾ ਜਿਹੜਾ ਉਹ ਕ੍ਰਿਸ਼ਨੂ ਸੀਗਾ ਮੁੰਡਾ, ਜਿਹੜਾ ਦਲਾਲਗਿਰੀ ਦਾ ਕਹਿੰਦੇ ਕੰਮ ਕਰਦਾ ਸੀ, ਜਿਹੜਾ ਸਾਧੂ ਸਿੰਘ ਧਰਮਸੋਤ ਨਾਲ ਵੀ ਕੰਮ ਕਰ ਚੁੱਕਿਆ ਔਰ ਸਭ ਤੋਂ ਵੱਧ ਉਹਦੀ ਚਰਚਾ ਨਵਜੋਤ ਸਿੰਘ ਸਿੱਧੂ ਨਾਲ ਕੰਮ ਕਰਨ ਦੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਉਹ IT head ਬਣ ਕੇ ਵੀ, ਨਜ਼ਦੀਕੀ ਬਣ ਕੇ ਵੀ। ਮੈਂ ਕਹਿੰਦਾ ਸਿੱਧੂ ਨੂੰ ਚਾਹੇ ਪਤਾ ਹੀ ਨਾ ਹੋਵੇ ਕਿ ਉਹ ਕਿਹੋ ਜਿਹੀਆਂ ਗਤੀਵਿਧੀਆਂ 'ਚ, ਪਰ ਸਿੱਧੂ ਦੇ ਨਾਂ ਤੇ ਹੋ ਸਕਦਾ ਉਹਨੇ ਕਾਫੀ ਕੁਝ ਤੱਕ ਪਹੁੰਚ ਅਪਰੋਚ ਕੀਤੀ ਹੋਵੇ। ਉਹ ਕ੍ਰਿਸ਼ਨੂ ਦਾ ਰਿਮਾਂਡ ਲੈਣ ਲਈ ਸੀਬੀਆਈ ਕੋਰਟ ਦੇ ਵਿੱਚ ਸੀਬੀਆਈ ਨੇ ਪਹੁੰਚ ਕਰ ਲਈ ਹੈ ਜੀ। ਅੱਜ ਐਪਲੀਕੇਸ਼ਨ ਦੇਤੀ ਹੈ, ਕੱਲ੍ਹ ਨੂੰ ਉਹਦੇ ਤੇ ਮੇਬੀ ਫੈਸਲਾ ਆ ਜਾਣਾ। 12 ਦਿਨ ਦਾ ਰਿਮਾਂਡ ਮੰਗਿਆ ਉਹ ਕ੍ਰਿਸ਼ਨੂ ਦਾ, ਤੇ ਉਹ 12 ਦਿਨ ਦੇ ਰਿਮਾਂਡ ਚੋਂ ਮੰਨਿਆ ਜਾ ਰਿਹਾ ਕਿ ਹਫ਼ਤੇ ਖੰਡ ਦਾ 8 ਦਿਨ ਦਾ ਰਿਮਾਂਡ ਤਾਂ ਮਿਲ ਜਾਊਗਾ, ਕਿਉਂਕਿ ਜਦੋਂ ਪਹਿਲੇ ਦਿਨ ਹਰਚਰਨ ਭੁੱਲਰ ਨੂੰ ਫੜਿਆ ਗਿਆ ਤਾਂ ਕਈਆਂ ਨੇ ਕਿਹਾ ਵੀ ਸੀਬੀਆਈ ਨੇ ਰਿਮਾਂਡ ਕਿਉਂ ਨਹੀਂ ਲਿਆ। Vasu ਸਾਹਿਬ, ਕਿ ਉਸ ਦਿਨ ਉਹਨਾਂ ਨੂੰ ਇਹ ਸੀਗਾ ਕਿ ਜਿੰਨੀ ਇਨਪੁਟ ਅਸੀਂ ਇਕੱਠੀ ਕਰਕੇ ਕਾਰਵਾਈ ਕੀਤੀ, ਅੱਜ ਹੋਰ ਕੋਈ ਜਾਣਨ ਦੀ ਲੋੜ ਹੀ ਨਹੀਂ, ਕਿਉਂਕਿ ਵਿਜੀਲੈਂਸ ਤਾਂ ਹੈ ਨਹੀਂ ਕਿ ਪਹਿਲਾਂ ਫੜ ਲਓ ਫਿਰ ਪੁੱਛੋ ਉਹਨੂੰ। ਉਹ ਕਹਿੰਦੇ ਸੀ ਪਹਿਲਾਂ ਤਿਆਰੀ ਨਾਲ ਫੜਿਆ, ਹੁਣ ਸਾਨੂੰ ਪੁੱਛਣ ਦੀ ਲੋੜ ਨਹੀਂ। ਪਰ ਉਹ ਤੋਂ ਬਾਅਦ ਜੋ ਕੁਝ ਬਰਾਮਦ ਹੋਇਆ ਲੋਕਰਾਂ ਚੋਂ, ਜੋ ਕੁਝ ਘਰ ਚੋਂ, ਜਿਹੜੇ ਪੁਲਿਸ ਵਾਲੇ ਨੂੰ ਚੌਂਕੀਦਾਰ ਲਾਇਆ ਵਾ ਸੀਗਾ ਫਾਰਮ ਹਾਊਸ, ਉਹ ਸਮਾਨ ਲੈ ਕੇ ਜਿਹੜਾ ਭੱਜਿਆ ਉਹਦੇ ਹਵਾਲੇ ਨਾਲ, ਫਿਰ ਘਰਾਂ ਦੇ ਵਿੱਚ ਨੌਕਰਾਂ ਨੂੰ ਅੱਡ ਪੁੱਛਿਆ, ਪਤਨੀ ਨੂੰ ਪੁੱਤਰ ਨੂੰ ਅੱਡ ਪੁੱਛਿਆ, ਉਹ ਸਾਰਾ ਕੁਝ। ਤੇ 14 ਦੇ ਕਰੀਬ ਦਫ਼ਤਰ ਦੇ ਵਿੱਚ ਨਾਲ ਕੰਮ ਕਰਦੇ ਮੁਲਾਜ਼ਮਾਂ ਦੀ ਜਿਵੇਂ ਪੁੱਛਗਿੱਛ ਹੋਈ, ਤੇ 2 ਦੇ ਕਰੀਬ ਆਈਪੀਐਸ ਅਧਿਕਾਰੀਆਂ ਤੋਂ ਗੁਪਤ ਪੁੱਛਗਿੱਛ ਹੋ ਚੁੱਕੀ ਆ। ਉਹ ਸੂਚੀ 27 ਤੱਕ ਜਾ ਰਹੀ ਆ, 27 ਲੋਕਾਂ ਤੋਂ ਪੁੱਛਗਿੱਛ ਹੋ ਸਕਦੀ ਆ। ਸੋ ਜਿੰਨਾ ਉਹ ਨਵਾਂ ਡਾਟਾ ਇਕੱਠਾ ਕੀਤਾ, ਹੁਣ ਉਹਦਾ ਮਿਲਾਨ ਕਰਨਗੇ। ਪਹਿਲਾਂ ਮੈਨੂੰ ਲੱਗਦਾ ਕ੍ਰਿਸ਼ਨੂ ਦਾ ਆਊਗਾ ਰਿਮਾਂਡ, ਤੇ ਆਉਂਦੇ ਦਿਨਾਂ 'ਚ ਹਰਚਰਨ ਭੁੱਲਰ ਦਾ ਵੀ ਰਿਮਾਂਡ ਆਊਗਾ ਜੀ।
ਦੀਪਕ ਜੀ, Punjab University ਦੇ ਵਿੱਚ ਸੈਮੀਨਾਰ ਕੰਡਕਟ ਕਰਨ ਦੀ ਜਿਹੜੀ ਪਰਮਿਸ਼ਨ ਨਹੀਂ ਦਿੱਤੀ ਗਈ, ਇਹ ਮਾਮਲਾ ਵੱਡਾ ਬਣਦਾ ਜਾ ਰਿਹਾ।
ਬਿਲਕੁਲ ਵਾਸੂ ਜੀ, ਇਹ ਪਹਿਲੂ ਬਹੁਤ ਗੰਭੀਰ ਹੈ ਕਿ Punjab University ਦੇ ਵਿੱਚ ਇੱਕ ਚੁਣੀ ਹੋਈ ਨੁਮਾਇੰਦਾ ਜਮਾਤ ਹੈ ਸੱਥ ਵੱਲੋਂ, ਜਿਨ੍ਹਾਂ ਦਾ ਇੱਕ ਮੈਂਬਰ ਅਹੁਦੇਦਾਰ ਵੀ ਹੈ। ਸਵਾਲ ਇਹ ਵੀ ਨਹੀਂ ਅਹੁਦੇਦਾਰੀ 'ਚ ਨਾ ਵੀ ਹੋਵੇ ਉਹ, ਪਰ ਜੇਕਰ ਇੱਕ ਵਿਦਿਆਰਥੀਆਂ ਦਾ ਵਿੰਗ ਸੈਮੀਨਾਰ ਕਰਾਉਣਾ ਚਾਹੁੰਦਾ ਹੈ ਤੇ ਉੱਥੇ ਵਿਚਾਰਾਂ ਦਾ ਪ੍ਰਗਟਾਵਾ ਹੋਏਗਾ। ਜੇਕਰ ਤੁਹਾਨੂੰ ਇਹ ਲੱਗਦਾ ਹੈ ਕਿ ਜੀ ਹਾਂ ਉੱਥੇ ਕੁਝ ਗਲਤ ਗੱਲ ਹੋ ਸਕਦੀ ਹੈ ਜੀ, ਕੁਝ ਕਾਨੂੰਨ ਤੋਂ ਸੰਵਿਧਾਨ ਤੋਂ ਬਾਹਰ ਜਾ ਕੇ ਹੋ ਸਕਦੀ ਹੈ, ਤਾਂ ਪਹਿਲਾਂ ਹੀ ਕਿਵੇਂ ਤੁਸੀਂ ਅੰਦਾਜ਼ਾ ਲਾ ਰਹੇ ਹੋ, ਪਹਿਲਾਂ ਹੀ ਕਿਵੇਂ ਗਰੰਟਡ ਮੰਨ ਕੇ ਚੱਲ ਰਹੇ ਹੋ ਕਿ ਕੁਝ ਹੋ ਜਾਏਗਾ? ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਸ਼ਹੀਦੀ ਪੁਰਬ ਦੇਸ਼ ਭਰ ਚ ਮਨਾਇਆ ਜਾ ਰਿਹਾ, ਔਰ ਗੁਰੂ ਸਾਹਿਬ ਦੇ ਹਵਾਲੇ ਨਾਲ ਜੇ ਅਸੀਂ ਸਮਝਣਾ ਹੋਵੇ ਤਾਂ ਮਨੁੱਖੀ ਅਧਿਕਾਰਾਂ ਦੀ ਸਭ ਤੋਂ ਵੱਡੀ ਉਦਾਹਰਨ ਇਹੀ ਹੈ ਕਿ ਜਦੋਂ ਤੁਹਾਡਾ ਆਪਣਾ ਨਿੱਜ ਉਹਦੇ ਨਾਲ ਕੋਈ ਸੰਬੰਧ ਨਹੀਂ ਰੱਖਦਾ ਸੀ, ਤੁਹਾਡੀ ਵਿਚਾਰਧਾਰਾ ਉਸ ਚੀਜ਼ ਨੂੰ ਮੰਨਦੀ ਹੈ ਜਾਂ ਨਹੀਂ ਮੰਨਦੀ, ਪਰ ਦੂਸਰੇ ਧਰਮ ਦੇ ਮਾਮਲੇ 'ਚ ਜੇਕਰ ਰਾਜਾ ਉੱਥੇ ਦੇ ਨਿਯਮ ਨਹੀਂ ਮੰਨਣ ਦੇ ਰਿਹਾ ਤਾਂ ਉਹਦੇ ਖਿਲਾਫ ਕੁਰਬਾਨੀ ਦੇਣ ਤੱਕ ਜਾਣਾ, ਇਹ ਤੋਂ ਵੱਡੀ ਉਦਾਹਰਨ ਹੋਰ ਕਿੱਥੇ ਪਈ ਹੈ ਜੀ? ਤੇ ਉਸ ਵਿਸ਼ੇ ਦੇ ਆਧਾਰ ਦੇ ਉੱਤੇ ਜੇ ਇੱਕ ਸੰਸਥਾ ਸੈਮੀਨਾਰ ਕਰਾਉਣਾ ਚਾਹੁੰਦੀ ਹੈ ਤੇ ਯੂਨੀਵਰਸਿਟੀ ਸੈਨੇਟ ਕਹਿੰਦੀ ਹੈ ਜੀ, ਜਾਂ ਯੂਨੀਵਰਸਿਟੀ ਦੇ ਪ੍ਰਬੰਧਕ ਪ੍ਰਸ਼ਾਸਨਿਕ ਧਿਰਾਂ ਕਹਿੰਦੀਆਂ ਨੇ ਜੀ ਕਿ ਨਹੀਂ ਜੀ ਇਹ ਤਾਂ ਮਨਜ਼ੂਰ ਨਹੀਂ। ਕਿਵੇਂ ਜੀ? ਉਹ ਕਹਿੰਦੇ ਜੀ ਸਾਨੂੰ ਬੁਲਾਰਿਆਂ ਦਾ ਨਾਂ ਨਹੀਂ ਦਿੱਤਾ, ਤੇ ਜਦੋਂ ਕਿ ਕਰਾਉਣ ਵਾਲੇ ਕਹਿੰਦੇ ਜੀ ਬੁਲਾਰਿਆਂ ਦਾ ਨਾਂ ਦਿੱਤਾ, ਇਹਨਾਂ ਨੂੰ ਪੰਗਾ ਹੀ ਬੁਲਾਰਿਆਂ ਤੇ ਹੈ।
ਬਈ ਜੇ ਤਾਂ ਬੁਲਾਰਿਆਂ ਤੇ ਕੋਈ ਅਦਾਲਤੀ ਕੇਸ ਚੱਲਦਾ ਹੈ, ਕਿਤੇ ਉਹ ਦੋਸ਼ੀ ਕਰਾਰ ਨੇ, ਕਿਤੇ ਉਹਨਾਂ ਦੇ ਉੱਤੇ ਕੋਈ ਅਜਿਹਾ ਹੈ ਨਾ, ਕੋਈ ਜੇਲ੍ਹ ਕੱਟ ਕੇ ਆਏ ਨੇ, ਕੁਛ ਆਏ ਨੇ, ਫਿਰ ਤਾਂ ਕੋਈ ਆਧਾਰ ਬਣਾ ਸਕਦੀ ਹੈ ਯੂਨੀਵਰਸਿਟੀ। ਜੇਕਰ ਸਿਰਫ ਵਿਚਾਰਾਂ ਦੇ ਆਦਾਨ ਪ੍ਰਦਾਨ ਦੀ ਸਹਿਮਤੀ ਅਸਹਿਮਤੀ ਦਾ ਮਸਲਾ ਤੇ ਤੁਸੀਂ ਫਿਰ ਪੈਰਲਲ ਆਪਣਾ ਸੈਮੀਨਾਰ ਕਰਾ ਕੇ ਆਪਣੇ ਵਿਚਾਰ ਰੱਖ ਲਓ ਭਾਈ। ਵਿਦਿਆਰਥੀਆਂ ਤੇ ਸਟੂਡੈਂਟ ਤੇ ਸਰੋਤਿਆਂ ਤੇ ਛੱਡ ਦੋ ਨਾ ਕਿ ਉਹਨਾਂ ਨੇ ਕਿਹੜਾ ਲੈਣਾ ਕਿਹੜਾ ਨਹੀਂ ਲੈਣਾ ਵਿਚਾਰ। ਪਰ ਇਸ ਤਰ੍ਹਾਂ ਰੋਕਣ ਦੇ ਪਿੱਛੇ ਮਨਸ਼ਾ ਸਮਝ ਆਉਂਦੀ ਹੈ ਕਿ ਇੱਕ ਧਿਰ ਦੀ ਕੋਈ ਨੀਤੀ ਕੰਮ ਕਰ ਰਹੀ ਹੈ। ਪਰ ਸਵਾਲ ਵਾਸੂ ਜੀ ਇਹ Punjab University ਦੇ ਇਸ ਸੈਮੀਨਾਰ ਦਾ ਨਹੀਂ ਹੈ, ਕਿਉਂਕਿ ਇਸ ਪਹਿਲੂ ਦੇ ਉੱਤੇ ਤਾਂ ਹੁਣ ਐਸਜੀਪੀਸੀ ਨੇ ਵੀ ਇਤਰਾਜ਼ ਪ੍ਰਗਟਾਇਆ ਤੇ ਜਥੇਦਾਰ ਸਾਹਿਬਾਨ ਨੇ ਵੀ ਇਤਰਾਜ਼ ਪ੍ਰਗਟਾਇਆ ਕਿ ਇਹ ਰੋਕ ਨਹੀਂ ਲੱਗਣੀ ਚਾਹੀਦੀ। ਪਤਾ ਲੱਗ ਰਿਹਾ ਕਿ ਐਸਜੀਪੀਸੀ ਦਾ ਇੱਕ ਵਫਦ ਮਿਲਣ ਤੱਕ ਵੀ ਆਇਆ ਸੀ, ਉਹ ਕਹਿੰਦੇ ਵੀ ਹਾਲ ਨੂੰ ਇਹਨੇ ਮਨਜ਼ੂਰੀ ਦਿੱਤੀ, ਬੁਲਾਰਿਆਂ ਦਾ ਤਾਂ ਕੋਈ ਮਸਲਾ ਹੀ ਨਹੀਂ ਵਿੱਚ। ਪਰ ਇੱਥੋਂ ਮਨਸ਼ਾ ਸਮਝਣ ਦੀ ਲੋੜ ਹੈ ਕਿ ਇਹ ਸਵਾਲ Punjab University ਦਾ ਨਹੀਂ ਹੈ, ਇਹ ਸਵਾਲ ਵਿਚਾਰਾਂ ਦੇ ਪ੍ਰਗਟਾਵੇ ਦਾ। ਜਿਹੜੀ ਵੀ ਧਿਰ ਸਰਕਾਰ ਦੇ ਨਾਲ ਸੁਰ 'ਚ ਸੁਰ ਮਿਲਾ ਕੇ ਨਹੀਂ ਗੱਲ ਕਰਦੀ, ਉੱਥੇ ਫਿਰ ਰੋਕਿਆ ਜਾ ਰਿਹਾ। ਇਹ ਇਕੱਲੇ ਆਪਾਂ ਦਿੱਲੀ ਦੀਆਂ ਕਿੰਨੀ ਯੂਨੀਵਰਸਿਟੀਆਂ, ਬਾਹਰਲੀਆਂ ਹੋਰ ਸੂਬਿਆਂ ਦੀਆਂ ਕਿੰਨੀਆਂ ਯੂਨੀਵਰਸਿਟੀਆਂ ਜਿੱਥੇ ਅਜਿਹੀਆਂ ਰੋਕਾਂ ਲੱਗ ਰਹੀਆਂ ਨੇ। ਪਹਿਰਾਵੇ ਦਾ ਪਹਿਲੂ ਆ ਜਾਵੇ, ਵਿਚਾਰਾਂ ਦਾ ਪਹਿਲੂ ਆ ਜਾਵੇ, ਸੈਮੀਨਾਰ ਦਾ ਪਹਿਲੂ ਆ ਜਾਵੇ, ਜਥੇਬੰਦੀਆਂ ਦਾ ਪਹਿਲੂ। ਮਤਲਬ ਕਿਸੇ ਸਮੇਂ ਹੁੰਦਾ ਸੀ ਦਰਬਾਰੀ ਕਵੀ ਹੁੰਦੇ ਸੀ ਰਾਜਿਆਂ ਨੇ ਰੱਖੇ ਹੋਏ ਕਿ ਜੀ ਉਹ ਰਾਜੇ ਦਾ ਗੁਣਗਾਨ ਹੀ ਗਾਉਣਗੇ, ਹੈ ਨਾ। ਤੇ ਫਿਰ ਉਹ ਤੋਂ ਬਾਅਦ ਇਹ ਚਾਪਲੂਸੀ ਵਾਲਾ ਵੀ ਤੁਰਿਆ ਕਿ ਮੰਤਰੀਆਂ ਸੰਤਰੀਆਂ ਚਾਪਲੂਸ ਵਾਲੇ ਬੰਦੇ ਹੀ ਰੱਖਣੇ ਆ। ਹੁਣ ਇਹ ਤੋਂ ਗਾਂਹ ਵੱਧ ਗਈ ਗੱਲ, ਹੁਣ ਇੱਥੇ ਤੱਕ ਨਹੀਂ ਹੈ। ਹੁਣ ਉਹ ਕਹਿੰਦੇ ਵੀ ਗੁਣਗਾਨ ਸਾਡੇ ਵਾਲਾ ਹੀ ਗਾਉਣਾ ਜਿਹੜਾ ਗੀਤ ਅਸੀਂ ਦੇਵਾਂਗੇ। ਅੱਗੇ ਹੁੰਦਾ ਸੀ ਕਿ ਘੱਟੋ ਘੱਟ ਲੇਖਕ, ਕਵੀ, ਗੀਤਕਾਰ ਗੀਤ ਤਾਂ ਆਪਣਾ ਲਿਖ ਕੇ ਲਿਆਉਂਦਾ ਸੀ ਨਾ, ਚਾਹੇ ਰਾਜੇ ਦੀ ਉਤਸਤ 'ਚ ਲਿਖ ਕੇ ਲਿਆਉਂਦਾ ਸੀ। ਹੁਣ ਕਹਿੰਦੇ ਨਾ ਗੀਤ ਵੀ ਅਸੀਂ ਉਹ ਲਿਖ ਕੇ ਦੇਵਾਂਗੇ ਉਹੀ ਗਾਣਾ, ਜੇ ਤੁਸੀਂ ਆਪਣਾ ਗੀਤ ਗਾ ਰਹੇ ਹੋ ਚਾਹੇ ਉਹ ਸਾਡਾ ਉਤਸਵ ਹੋਵੇ, ਸਾਨੂੰ ਮਨਜ਼ੂਰ ਨਹੀਂ। ਸੋ ਇਸ ਲਈ ਜਦੋਂ ਵਿਚਾਰਾਂ ਤੋਂ ਭੈ ਲੱਗਣ ਲੱਗ ਜਾਵੇ, ਇਹਦਾ ਮਤਲਬ ਸਰਕਾਰ ਆਪਣੀ ਨੀਤੀਆਂ ਦੇ ਮਾਮਲੇ 'ਚ ਕਮਜ਼ੋਰ ਹੈ, ਆਪਣੇ ਫੈਸਲਿਆਂ ਦੇ ਮਾਮਲੇ 'ਚ ਕਮਜ਼ੋਰ ਹੈ, ਜਿਹਦੀ ਇਹ ਉਦਾਹਰਨ ਹੈ ਜੀ।
ਦੀਪਕ ਜੀ, ਅਸੀਂ ਬਿਹਾਰ ਦੇ ਵਿੱਚ ਦੇਖਿਆ ਜਦੋਂ ਵੋਟਰ ਲਿਸਟ ਦੀ ਰਿਵੀਜ਼ਨ ਹੋਈ SIR ਦੇ ਤਹਿਤ, ਬੜਾ ਰੌਲਾ ਪਿਆ ਉੱਥੇ, ਤੇ ਹੁਣ ਇਹਦੇ ਦੂਜੇ ਗੇੜ ਦੇ ਵਿੱਚ 12 ਸੂਬਿਆਂ ਦੇ ਵਿੱਚ ਰਿਵੀਜ਼ਨ ਹੋਏਗੀ।
ਬਿਲਕੁਲ ਜੀ, ਅੱਜ ਭਾਰਤੀ ਚੋਣ ਕਮਿਸ਼ਨ ਨੇ ਬਕਾਇਦਾ ਤੌਰ ਤੇ ਤਰੀਕਾਂ ਦਾ ਐਲਾਨ ਕੀਤਾ, ਸਮਾਂਬੱਧ ਐਲਾਨ ਕੀਤਾ, ਸੂਬਿਆਂ ਦਾ ਐਲਾਨ ਕਰਤਾ। 12 ਦੇ ਕਰੀਬ ਸੂਬੇ ਨੇ ਜਿੱਥੇ 3, 3.25 ਮਹੀਨੇ ਦਾ ਸਮਾਂ ਚੱਲਣਾ ਹੈ, ਜਿਹਦੇ ਵਿੱਚੋਂ ਕਿਉਂਕਿ ਅੱਜ ਹੀ ਰਾਤ ਤੋਂ ਵੋਟਰ ਸੂਚੀ ਨੂੰ ਫਰੀਜ਼ ਕਰ ਦਿੱਤਾ ਗਿਆ ਤੇ ਭਲਕੇ ਤੋਂ ਕੱਲ੍ਹ ਤੋਂ, ਮਤਲਬ ਕਿ 28 ਤਰੀਕ ਤੋਂ, 28 ਅਕਤੂਬਰ ਤੋਂ ਲੈ ਕੇ 7 ਫਰਵਰੀ ਤੱਕ ਇਹ ਵੋਟ ਸੁਧਾਈ ਦਾ SIR ਦਾ ਪਹਿਲੂ ਇਹਨਾਂ ਸੂਬਿਆਂ 'ਚ ਚੱਲਣਾ। ਜਦੋਂ ਕਿ ਬਿਹਾਰ ਨੂੰ ਲੈ ਕੇ ਮੁੱਦਾ ਵੱਡਾ ਉੱਠਿਆ, ਇਹਦੇ ਨਾਲ ਨਾਲ ਵੋਟ ਸੁਧਾਈ ਦੇ ਨਾਲ ਨਾਲ ਮਤਲਬ ਕਿ ਵੋਟ ਚੋਰੀ ਦਾ ਮੁੱਦਾ ਵਿਰੋਧੀ ਧਿਰ ਵੱਲੋਂ ਵੱਡਾ ਸਵਾਲ ਖੜਾ ਕੀਤਾ ਗਿਆ। ਵੋਟ ਸੁਧਾਈ ਦੇ ਮਾਮਲੇ 'ਚ ਤਾਂ ਵਾਸੂ ਜੀ ਇਹੋ ਜਿਹੀਆਂ ਪਹਿਲੂ ਸਾਹਮਣੇ ਆਏ ਕਿ ਮੀਡੀਆ ਦਾ ਇੱਕ ਅਦਾਰਾ ਬਿਹਾਰ ਦੇ ਵਿੱਚ ਲੋਕਾਂ ਨੂੰ ਪੁੱਛਣ ਗਿਆ ਵੋਟ ਸੁਧਾਈ ਤੋਂ ਬਾਅਦ ਕਿ ਕੀ ਰਿਹਾ ਜੀ, ਤੁਹਾਨੂੰ ਕੀ ਲੱਗਦਾ ਜੀ, ਤੇ ਇੱਕ ਸੱਥ ਦੇ ਵਿੱਚ ਬੈਠੇ ਪੰਜ ਸੱਤ ਬੰਦਿਆਂ ਚੋਂ ਇੱਕ ਦੇ ਮੂਹਰੇ ਮਾਈਕ ਕਰਤਾ ਇੱਕ ਪੱਤਰਕਾਰ ਨੇ ਕਿ ਜੀ ਪਤਾ ਲੱਗਿਆ ਤੁਹਾਡੇ ਵੋਟ ਸੁਧਾਈ ਹੋਈ ਹੈ, ਕੀ ਮਹਿਸੂਸ ਕਰਦੇ ਹੋ ਜੀ, ਕੀ ਹੋਇਆ? ਉਹ ਕਹਿੰਦਾ ਭਾਈ ਮੇਰੇ ਸੇ ਮਤ ਪੁੱਛੋ, ਮੈਂ ਤਾਂ ਜਿੰਦਾ ਹੀ ਨਹੀਂ ਹੂੰ ਵੋਟਰ ਸੂਚੀ ਮੇਂ।
ਇਹ ਤੋਂ ਬਾਅਦ ਹੋਰ ਤੰਜ ਕੀ ਹੋਊਗਾ? ਮਤਲਬ ਮੈਂ ਬੋਲਣਾ ਤੇ ਫਿਰ ਉਹ ਕਹਿੰਦਾ ਕਿ ਆ ਤਿੰਨ ਘਰ ਛੱਡ ਕੇ ਸਾਹਮਣੇ ਘਰ ਹੈ, ਤੇ ਕਹਿੰਦਾ ਕਿ ਉਹ ਬੰਦੇ ਨੂੰ ਕਹਿੰਦਾ ਪਤਾ ਨਹੀਂ 12 ਸਾਲ ਹੋ ਗਏ ਮਰੇ ਨੂੰ, ਕਹਿੰਦਾ ਪਰ ਉਹ ਵੋਟਰ ਸੂਚੀ 'ਚ ਹੁੰਦਾ, ਉਹਨੂੰ ਜਾ ਕੇ ਪੁੱਛ ਲਓ, ਦੱਸ ਦੂਗਾ ਤੁਹਾਨੂੰ। ਜਿਹੜਾ ਮਰਿਆ ਬੰਦਾ ਉਹ ਵੋਟਰ ਸੂਚੀ ਚ ਆਏ ਅਜੇ ਵੀ ਹੈਗਾ ਵੋਟ ਸੁਧਾਈ ਤੋਂ ਬਾਅਦ, ਤੇ ਜਿਹੜਾ ਜਿੰਦਾ ਉਹ ਕੱਟਿਆ ਗਿਆ। ਤੇ ਫਿਰ ਇਹ ਵੀ ਕਿਹਾ ਚੋਣ ਕਮਿਸ਼ਨ ਨੇ ਕਿ ਬਈ ਇਹ ਤਾਂ ਆਧਾਰ ਕਾਰਡ ਦਾ ਮਤਲਬ ਤੁਹਾਡੀ ਵੋਟਰ ਨਹੀਂ ਹੈ, ਤੇ ਫਿਰ ਜੇ ਇਹ ਨਹੀਂ ਹੈ ਤਾਂ ਫਿਰ ਬਣਾਏ ਕਿਉਂ ਗਏ ਸੀ, ਕਹਿ ਕੇ ਕਿਉਂ ਬਣਾਏ ਗਏ ਸੀ ਵੀ ਕਿ ਵੋਟਰ ਕਾਰਡ ਹੀ ਤੁਹਾਡਾ ਇੱਥੇ ਦਾ ਅਸਲੀ ਆਧਾਰ ਚੀਜ਼ ਹੈ। ਫਿਰ ਦੂਸਰੇ ਪਾਸੇ ਇਹਦੇ ਨਾਲ ਇਹ ਵੀ ਪਹਿਲੂ ਉੱਠਿਆ ਕਿ ਜੀ ਨਾਗਰਿਕਤਾ ਦਾ ਕੋਈ ਸਵਾਲ ਨਹੀਂ, ਵੀ ਜੇ ਨਾਗਰਿਕ ਨੂੰ ਆਪਣੇ ਮੁਲਕ 'ਚ ਵੋਟ ਪਾਉਣ ਦਾ ਹੀ ਹੱਕ ਨਹੀਂ, ਫਿਰ ਉਹ ਨਾਗਰਿਕ ਕਾਹਦਾ ਜੇ ਉਹਨੂੰ ਲੋਕਤੰਤਰਕ ਤੌਰ ਤੇ ਹੱਕ ਨਹੀਂ। ਸੋ ਇਹ ਸਾਰੇ ਸਵਾਲਾਂ ਨਾਲ ਅਜੇ ਦੋ ਚਾਰ ਹੋਇਆ ਜਾ ਰਿਹਾ ਸੀਗਾ ਕਿ ਅੱਜ ਚੋਣ ਕਮਿਸ਼ਨ ਨੇ ਪੂਰੇ ਮੁਲਕ ਦੇ ਹਵਾਲੇ ਨਾਲ ਇਹ ਇਬਾਰਤ ਖੋਲ੍ਹਤੀ। 12 ਸੂਬੇ ਆ ਜੀ, ਜਿਨ੍ਹਾਂ ਦੇ ਵਿੱਚ ਖਾਸ ਕਰਕੇ ਯੂਪੀ ਵੱਡਾ ਸੂਬਾ ਹੈ, ਪੱਛਮੀ ਬੰਗਾਲ ਹੈ, ਰਾਜਸਥਾਨ ਹੈ, ਮੱਧ ਪ੍ਰਦੇਸ਼ ਹੈ, ਅੰਡੇਮਾਨ ਨਿਕੋਬਾਰ ਹੈ, ਛੱਤੀਸਗੜ੍ਹ ਹੈ, ਗੋਆ ਹੈ, ਗੁਜਰਾਤ ਹੈ, ਕੇਰਲਾ ਹੈ, ਲਕਸ਼ਦੀਪ ਹੈ, ਪੁਡੂਚੇਰੀ ਹੈ, ਹੈ ਨਾ, ਤਾਮਿਲਨਾਡੂ ਹੈ। ਸੋ ਇਹ 12 ਸੂਬੇ ਹੈ। ਹੁਣ ਇਹਨਾਂ ਦੇ ਵਿੱਚੋਂ ਤੁਸੀਂ ਜੇ ਦੇਖ ਹੈਰਾਨ ਹੋਵੋਗੇ ਕਿ 2026 ਦੇ ਵਿੱਚ 4 ਸੂਬਿਆਂ 'ਚ ਤਾਂ ਚੋਣਾਂ ਨੇ ਜੀ, ਪੱਛਮੀ ਬੰਗਾਲ ਦੇ ਵਿੱਚ, ਕੇਰਲਾ 'ਚ, ਤਾਮਿਲਨਾਡੂ 'ਚ, ਪੁਡੂਚੇਰੀ 'ਚ, ਤੇ 2027 ਦੇ ਵਿੱਚ ਗੋਆ, ਗੁਜਰਾਤ, ਯੂਪੀ ਚੋਣਾਂ ਨੇ, ਤੇ 2027 'ਚ ਨਾਲ ਪੰਜਾਬ 'ਚ ਆ ਜਾਣੀ, ਪਤਾ ਨਹੀਂ ਫਰਵਰੀ ਤੋਂ ਬਾਅਦ ਪੰਜਾਬ ਕੰਨੀ ਨੂੰ ਵੀ ਨਾ ਆ ਜਾਣ। ਸਵਾਲ ਇਹ ਹੈ ਕਿ ਜੇ ਦੇਸ਼ ਨੂੰ ਵੋਟ ਸੁਧਾਈ ਦੇ ਉੱਤੇ ਸ਼ੰਕੇ ਸ਼ੋਭੇ ਨੇ, ਜੇ ਤੁਸੀਂ ਬਿਹਾਰ ਦੇ ਮਾਮਲੇ 'ਚ ਲੋਕਾਂ ਦਾ ਯਕੀਨ ਬਹਾਲ ਨਹੀਂ ਕਰ ਸਕੇ, ਤਾਂ ਉਸ ਤੋਂ ਪਹਿਲਾਂ ਹੀ ਤੁਸੀਂ ਕਿਵੇਂ ਤੁਰ ਪਏ? ਸੁਪਰੀਮ ਕੋਰਟ ਤੁਹਾਨੂੰ ਝਾੜਾਂ ਪੈ ਰਹੀਆਂ, ਤੁਹਾਨੂੰ ਉਹ ਤੋਂ ਬਾਅਦ ਕਿੰਨੇ ਨਾਮ ਜਨਤਕ ਕਰਨੇ ਪਏ, ਕਿੰਨਾ ਕੁਝ ਠੀਕ ਕਰਨ ਦੀ ਪਹਿਲ ਕਦਮੀ ਕਰਨੀ ਪਈ, ਅਜੇ ਵੀ ਉੱਥੇ ਤੁਸੀਂ ਖੜੇ ਹੋ ਕਟਹਿਰੇ ਦੇ ਵਿੱਚ, ਤੇ ਉਹਦੇ ਬਾਵਜੂਦ ਇਹ ਕਾਹਲੀ ਕਾਹਦੀ ਹੈ ਜੀ? ਫਿਰ ਇਹ ਪਾਰਟੀ ਦਾ ਏਜੰਡਾ, ਇਹ ਸੱਤਾਧਾਰੀ ਧਿਰ ਦਾ ਏਜੰਡਾ, ਇਹ ਪ੍ਰੈਸ ਕਾਨਫਰੰਸ ਚੋਣ ਕਮਿਸ਼ਨ ਨੇ ਕੀਤੀ ਹੈ ਕਿ ਬੀਜੇਪੀ ਨੇ ਕੀਤੀ ਹੈ? ਲੋਕ ਤਾਂ ਇਹ ਸਵਾਲ ਪੁੱਛਦੇ ਨੇ ਕਿ ਜਦੋਂ ਬੋਲੀ ਉਹਨਾਂ ਦੀ ਬੋਲਣੀ ਹੈ, ਉਹਨਾਂ ਦੇ ਅੰਦਾਜ਼ 'ਚ ਜਵਾਬ ਦੇਣੇ ਆ, ਫਿਰ ਇਹ ਆਜ਼ਾਦ ਸੰਸਥਾ ਕਿਵੇਂ ਹੋਈ? ਇਹਦੇ ਸਭ ਦੇ ਦਰਮਿਆਨ ਪਹਿਲੂ ਇੱਕ ਵੱਖਰਾ ਤੌਰ ਤੇ ਜਿਹੜਾ ਦੇਖਣ ਵਾਲਾ ਉਹ ਇਹ ਹੈ ਕਿ ਪੰਜਾਬ ਦੀ ਸਿਆਸੀ ਜਮਾਤ ਚੁੱਪ ਕਿਉਂ ਹੈ? ਮਤਲਬ ਠੀਕ ਹੈ, ਬੀਜੇਪੀ ਤਾਂ ਆਪਾਂ ਮੰਨ ਸਕਦੇ ਹਾਂ ਕਿ ਉਹ ਤਾਂ ਕੇਂਦਰ ਦੇ ਇਸ਼ਾਰੇ ਤੇ ਬੋਲੂਗੀ, ਪੰਜਾਬ ਦੀ ਬੀਜੇਪੀ ਝੂਠ ਨਾ ਬੋਲੇ। ਵਿਰੋਧੀ ਧਿਰ ਜਿਹਦਾ ਆਗੂ ਦੇਸ਼ ਭਰ ਚ ਢੰਡੋਰਾ ਪਿੱਟ ਰਿਹਾ, ਰਾਹੁਲ ਗਾਂਧੀ ਝੰਡਾ ਬਰਦਾਰ ਬਣਿਆ ਇਸ ਵੋਟ ਚੋਰੀ ਤੋਂ ਲੈ ਕੇ ਵੋਟ ਸੁਧਾਈ ਦੇ ਖਿਲਾਫ, ਪੰਜਾਬ ਕਾਂਗਰਸ ਬਿਆਨ ਦੇ ਕੇ, ਟਵੀਟ ਦੇ ਕੇ, ਜਿੱਦਣ ਉੱਥੋਂ ਹੁਕਮ ਆ ਜਾਂਦਾ ਇੱਕ ਦਿਨ ਦੀ ਕੋਈ ਮੀਟਿੰਗ ਕਰ ਲਓ ਜੀ, ਆਹ ਕਰ ਲਓ। ਓਵਰਆਲ ਕੀ ਸਮਝ ਨਹੀਂ ਆਈ ਕਿ ਪੰਜਾਬ ਕਾਂਗਰਸੀ ਲੀਡਰਾਂ ਨੂੰ ਇਹ ਮੁੱਦਾ ਸਮਝ ਨਹੀਂ ਆਉਂਦਾ, ਜਾਂ ਉਹਨਾਂ ਨੂੰ ਜਿੱਦਾਂ ਹੀ ਵੋਟ ਸੁਧਾਈ ਦੇ ਖਿਲਾਫ ਨਾਅਰੇ ਲਈ ਬਾਂਹ ਚੱਕਣੀ ਯਾਦ ਆਉਂਦੀ ਆ, ਜਦੇ ਉਹਨਾਂ ਨੂੰ ਈਡੀ ਦਿਖਣ ਲੱਗ ਜਾਂਦੀ ਹੈ, ਸੀਬੀਆਈ ਦਿਖਣ ਲੱਗ ਜਾਂਦੀ ਹੈ, ਆਪਣੇ ਪਿਛਲੇ ਕਾਰਜਕਾਲ ਦੇ ਕੀਤੇ ਘਪਲੇ ਦਿਖਣ ਲੱਗ ਜਾਂਦੇ, ਕੀ ਕਾਰਨ ਉਹਨਾਂ ਦੀ ਚੁੱਪੀ ਕਿਉਂ? ਦੂਸਰੇ ਪਾਸੇ ਸੱਤਾਧਾਰੀ ਧਿਰ ਜਿਹੜੀ ਬਿਹਾਰ 'ਚ ਤਾਂ ਰੌਲਾ ਪਾਉਂਦੀ ਹੈ ਕਿ ਗਲਤ ਹੈ ਆਮ ਆਦਮੀ ਪਾਰਟੀ, ਪਰ ਪੰਜਾਬ 'ਚ ਨਹੀਂ ਕੁਛ ਕਰੀ, ਜਦੋਂ ਕਿ ਪੰਜਾਬ ਲਈ ਵੱਡਾ ਪਹਿਲੂ ਖੜਾ ਹੈ, ਸਰਹੱਦੀ ਸੂਬਾ ਵੀ ਹੈ, ਤੇ ਇੱਥੇ ਇੱਕ ਨਵਾਂ ਫਿਕਰ ਜਨਮਿਆ ਹੋਇਆ ਹੈ ਵਾਸੂ ਸਾਹਿਬ। ਆਮ ਲੋਕਾਂ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਜਦੋਂ ਵੋਟ ਸੁਧਾਈ ਉਰੇ ਆਈ ਤਾਂ ਸਥਾਨਕ ਲੋਕ ਜਿਨ੍ਹਾਂ ਬਾਰੇ ਬੀਜੇਪੀ ਨੇ ਪਹਿਲਾਂ ਹੀ ਮੰਨਿਆ ਹੋਇਆ ਕਿ ਆਹ ਪਿੰਡਾਂ ਦੀ ਵੋਟ ਨਹੀਂ ਪੈਣੀ, ਆਹ ਕਿਸਾਨੀ ਵੋਟ ਨਹੀਂ ਪੈਣੀ, ਆਹ ਵਰਗ ਦੀ ਵੋਟ ਨਹੀਂ ਪੈਣੀ, ਆਹ ਮੀਡੀਆ ਦੀ ਵੋਟ ਨਹੀਂ ਪੈਣੀ, ਵਰਗ ਵੰਡ ਜਿਹੜੀ ਉਹ ਕਰਕੇ ਬੈਠੇ ਨੇ ਕਿ ਉਹਨਾਂ ਦੀਆਂ ਜਦੋਂ ਵੋਟਾਂ ਘੱਟ ਹੋਣਗੀਆਂ, ਪਰ ਜਿਹੜੇ ਹੋਰਨਾਂ ਸੂਬਿਆਂ 'ਚੋਂ ਇੱਥੇ ਵੱਡੀ ਗਿਣਤੀ 'ਚ ਆਏ ਨੇ ਜਾਂ ਲਿਆਂਦੇ ਜਾ ਰਹੇ ਨੇ, ਕਹਿੰਦੇ ਕਿ ਉਹਨਾਂ ਦੀਆਂ ਵੱਧ ਬਣਨਗੀਆਂ। ਸੋ ਫਿਕਰ ਇਹ ਵੀ ਖੜਾ। ਇੱਕ ਤਾਂ ਪਹਿਲਾਂ ਹੀ ਇੱਥੇ ਟਕਰਾਅ ਵਾਲਾ ਮਾਹੌਲ ਬਣ ਰਿਹਾ ਜੀ ਬਾਹਰੀ ਔਰ ਸਥਾਨਕ ਦਾ, ਤੇ ਜੇਕਰ ਉਹਦੇ ਵਿੱਚ ਵੋਟ ਸੁਧਾਈ ਨੇ ਰੋਲ ਨਿਭਾਇਆ ਤਾਂ ਹੋਰ ਮੋੜ ਮਤਲਬ ਕਿ ਤਿੱਖਾ ਹੋ ਸਕਦਾ। ਜਦੋਂ ਕਿ ਸਰਕਾਰਾਂ ਨੂੰ ਇਸ ਮਸਲੇ ਨੂੰ ਗੰਭੀਰਤਾ ਨਾਲ ਲੈਣ ਦੀ ਲੋੜ ਹੁੰਦੀ ਹੈ। ਤੁਸੀਂ ਲੋਕਾਂ ਦਾ ਯਕੀਨ ਜਿੱਤ ਕੇ ਆਓ ਤੇ ਲੋਕ ਤੁਹਾਡੇ ਮੂਹਰੇ ਆਪ ਆ ਕੇ ਦੱਸਣਗੇ। ਪਿੰਡਾਂ 'ਚ ਮੈਨੂੰ ਦੱਸੋ ਜੀ, ਕਿਹਨੂੰ ਨਹੀਂ ਪਤਾ ਹੁੰਦਾ ਕਿ ਕਿਹੜਾ ਕਿਹੜਾ ਵੋਟਰ ਸੂਚੀ 'ਚ ਹੈਗਾ ਤੇ ਕਿਹੜਾ ਨਹੀਂ ਹੈ, ਕਿਹਦੀ ਜਾਅਲੀ ਹੈ, ਕਿਹਦੀ ਨਹੀਂ ਹੈ। ਤੇ ਤੁਹਾਡੇ ਕੋਲ ਪੰਚ ਸਰਪੰਚ ਪੰਚਾਇਤਾਂ ਹੈਗੀਆਂ, ਕਰਾ ਲਓ ਪਤਾ। ਤੇ ਇਸ ਲਈ ਵਾਰਡ ਤੇ ਪਿੰਡ ਪੱਧਰ ਤੇ ਪਹਿਲਾਂ ਤੋਂ ਹੀ ਇਹ ਪਤਾ ਹੈ, ਤਾਂ ਇਹਦਾ ਮਤਲਬ ਇਹ ਵੋਟ ਸੁਧਾਈ ਹੈ ਕਿ ਕਿਤੇ ਨਾ ਕਿਤੇ ਉਹਦੀ ਆੜ ਦੇ ਵਿੱਚ ਆਪਣੀ ਵਿਰੋਧੀ ਵੋਟਾਂ ਨੂੰ ਛੁਪਾਏ। ਜੇ 3 ਤੋਂ 5000 ਵੋਟ ਇੱਕ ਵਿਧਾਨ ਸਭਾ ਹਲਕੇ 'ਚ ਬਾਹਰ ਕਰ ਦਿੱਤੀ ਜਾਵੇ ਤਾਂ ਨਤੀਜਾ ਪਲਟ ਜਾਂਦਾ ਜੀ ਇਹਨੇ ਨਾਲ। ਸੋ ਇਸ ਲਈ ਕਿਤੇ ਖੇਲਾ ਤਾਂ ਨਹੀਂ ਵੱਡਾ, ਇਹਦੇ ਲਈ ਸਵਾਲ ਖੜਾ।
ਤੇ ਦੀਪਕ ਜੀ, ਅਸੀਂ ਸਿਆਸੀ ਮੌਸਮ ਦੀ ਤਾਂ ਗੱਲ ਕਰ ਲਈ, ਪੰਜਾਬ 'ਚ ਵੈਸੇ ਮੌਸਮ ਕਿਹੋ ਜਿਹਾ?
ਮੌਸਮ ਥੋੜਾ ਥੋੜਾ ਕਰਵਟ ਲੈਣ ਲੱਗਿਆ ਜੀ, ਮਤਲਬ ਸ਼ਾਮ ਜੇ ਨੂੰ, ਰਾਤ ਜੇ ਨੂੰ ਥੋੜੀ ਜੀ ਨਰਮੀ ਇੱਕ ਦੋ ਦਿਨ ਤੋਂ ਸ਼ੁਰੂ ਹੋਈ ਹੈ, ਪਰ ਅਜੇ ਵੀ ਜਿਹੜਾ ਪ੍ਰਦੂਸ਼ਣ ਹੈ ਉਹਦਾ ਗੁਬਾਰ ਖੜਾ ਹੈ, ਕਿਉਂਕਿ ਦੀਵਾਲੀ ਦੇ ਬੰਬ ਪਟਾਕੇ ਜਿਹੜੇ ਗ੍ਰੀਨ ਕਹਿ ਕੇ ਵੀ ਚਲਾਏ, ਉਹ ਵੀ ਸਾਨੂੰ ਪਤਾ ਕਿਹੋ ਜਿਹੇ ਸੀ। ਤੇ ਪਰਾਲੀ ਤਾਂ ਇਸ ਵਾਰ ਬਹੁਤ ਬਹਾਨਾ, ਜਦੋਂ ਕਿ 70-75% ਪੰਜਾਬ 'ਚ ਪਰਾਲੀ ਘੱਟ ਜਲ ਰਹੀ ਹੈ, ਪਰ ਅਜੇ ਵੀ ਉਹਦਾ ਅਸਰ ਹੈਗਾ ਜੀ ਬੰਬ ਪਟਾਕਿਆਂ ਦਾ। ਤੇ ਆਉਂਦੇ ਪਹਿਲੇ ਹਫਤੇ ਤੋਂ ਕਹਿੰਦੇ ਕਿ ਪੰਜਾਬ ਨੇ ਇੱਕਦਮ ਮੌਸਮ ਤੇ ਜਾਂ ਉੱਤਰੀ ਭਾਰਤ 'ਚ ਮੌਸਮ ਨੇ ਤਬਦੀਲੀ ਲੈਣੀ ਹੈ। ਸੋ ਫਿਲਹਾਲ ਦਿੱਲੀ ਵਾਲੇ ਪਾਸੇ ਦਾ ਖਾਸ।
ਤੇ ਦੀਪਕ ਜੀ, ਕੀ ਇਹ ਗੱਲ ਠੀਕ ਹੈ ਕਿ ਦਿੱਲੀ ਦੇ ਵਿੱਚ ਨਕਲੀ ਮੀਂਹ ਪਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ ਹਾਂ, ਇਹ ਵੀ ਇਹਦੀ ਚਰਚਾ ਹੈਗੀ ਹੈ ਕਿ ਇਹਦੀ ਪ੍ਰੈਕਟਿਸ ਕਰਨ ਦੀ ਕਵਾਇਦ ਹੈਗੀ ਹੈ ਕਿ ਆਪਾਂ ਨਕਲੀ ਮੀਂਹ ਪਵਾ ਕੇ ਉਹਨੂੰ ਪ੍ਰਦੂਸ਼ਣ ਨੂੰ ਘਟਾ ਲਈਏ। ਮਤਲਬ ਇਹ ਜਿਹੜੇ ਟੈਂਪਰੇਰੀ ਫੇਜ਼ ਨੇ, ਉਹਦੀ ਬਜਾਏ ਓਵਰਆਲ ਪ੍ਰਦੂਸ਼ਣ ਦੇ ਹੱਲ ਕਰਨ ਲਈ ਕਿਉਂ ਕੰਮ ਨਹੀਂ ਹੁੰਦਾ, ਸਵਾਲ ਤਾਂ ਇਹ ਹੈ।
ਪਿਛਲੇ ਦਿਨ ਇਹ ਵੀ ਸੁਣਿਆ ਕਹਿੰਦੇ ਕਿ ਪੰਜਾਬ ਦੇ ਵਿੱਚ ਜਿਹੜਾ ਧੂੰਆਂ ਹੋਇਆ, ਜਿਹੜਾ ਪ੍ਰਦੂਸ਼ਣ ਹੈ, ਉਹਦੇ ਵਿੱਚ ਵੀ ਪਾਕਿਸਤਾਨ ਦਾ ਹੱਥ ਹੈ, ਕਹਿੰਦੇ ਉੱਥੋਂ ਆ ਰਹੀ ਹੈ, ਕਹਿੰਦੇ ਧੂੰਆਂ ਜਿਹੜਾ ਸਾਰਾ ਪਾਕਿਸਤਾਨ ਤੋਂ ਆ ਰਿਹਾ।
ਨਹੀਂ ਦੇਖੋ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਕਿ ਜਦੋਂ ਖੇਤਾਂ ਨੂੰ ਅੱਗ ਲੱਗਦੀ ਹੈ, ਚਾਹੇ ਉਹ 1% ਲੱਗੇ ਤੇ ਚਾਹੇ 10%, ਉਹ ਤਾਂ ਧੂੰਆਂ ਤਾਂ ਹੁੰਦਾ। ਤੇ ਜੇ ਪੰਜਾਬ ਦੇ ਕਿਤੇ ਲੱਗੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਲੋਕਾਂ ਨੂੰ ਇਹ ਤੰਗ ਕਰੂਗਾ ਨਾ ਜੀ ਜਿਹੜੇ ਉੱਥੋਂ ਦੇ ਨੇ, ਸਥਾਨਕ ਨੇ, ਉਹ ਪਿੰਡ ਹੈ, ਉਹ ਖੇਤਰ ਹੈ। ਇਸੇ ਤਰ੍ਹਾਂ ਜੇ ਲਹਿੰਦੇ ਪੰਜਾਬ 'ਚ ਲੱਗ ਰਹੀ ਹੈ ਤਾਂ ਉਹਦਾ ਅਸਰ ਇੱਧਰ ਆ ਸਕਦਾ ਹੈ ਨਾ। ਪਰ ਇਹਦਾ ਮਤਲਬ ਇਹ ਤਾਂ ਨਹੀਂ ਗਾ ਨਾ ਕਿ ਇੱਥੋਂ 700 ਕਿਲੋਮੀਟਰ ਦਿੱਲੀ ਪਹੁੰਚ ਗਿਆ ਜਦ। ਮਤਲਬ ਪੰਜਾਬ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਘੱਟ ਹੈ, ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਵੱਧ ਹੈ।
ਜੀ ਬਿਲਕੁਲ।
ਤੇ ਕਹਿੰਦੇ ਜੀ ਉਹ ਸਿਰਸਾ ਕਹਿੰਦਾ ਜੀ ਆਮ ਆਦਮੀ ਪਾਰਟੀ ਵਾਲੇ ਧੱਕੇ ਨਾਲ ਕਿਸਾਨਾਂ ਨੂੰ ਕਹਿ ਕੇ ਲਵਾ ਰਹੇ ਨੇ।
ਕਿ ਭਰਾਵਾ ਪਹਿਲਾਂ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਪੰਜਾਬ ਵਾਲੇ ਧੱਕੇ ਨਾਲ ਲਾ ਰਹੇ ਨੇ, ਸੋ ਹੁਣ ਪੰਜਾਬ 'ਚ ਆਮ ਆਦਮੀ ਪਾਰਟੀ ਸਰਕਾਰ ਹੋਰ ਬੋਲੀ ਬੋਲਦੀ ਹੈ। ਸੋ ਕੁੱਲ ਮਿਲਾ ਕੇ ਬਲੇਮ ਗੇਮ ਹੈ, ਜਦੋਂ ਕਿ ਸੂਬਿਆਂ ਦੀਆਂ ਸਰਕਾਰਾਂ ਔਰ ਕੇਂਦਰ ਦੀ ਸਰਕਾਰ ਮਿਲ ਕੇ ਇਹਦੇ ਤੇ ਕੰਮ ਕਿਉਂ ਨਹੀਂ ਕਰਦੀ ਕਿ ਸਾਨੂੰ ਪ੍ਰਦੂਸ਼ਣ ਤੋਂ ਛੁਟਕਾਰਾ ਪਾਉਣ ਦੇ ਲਈ ਕੀ ਲੋੜ ਹੈ, ਕਿਹੜੀ ਯੋਜਨਾ ਤੇ ਕੰਮ ਕਰਨ ਦੀ ਲੋੜ ਹੈ। ਜਦੋਂ ਇਹ ਹਰ ਸਾਲ ਆਉਣਾ ਹੈ ਮੁੱਦਾ, ਤਾਂ ਉਹਦੇ ਤੇ ਮੰਥਨ ਕਿਉਂ ਨਹੀਂ? ਸਵਾਲ ਤਾਂ ਇਹ।
ਜੀ ਦੀਪਕ ਜੀ, ਇਹਨਾਂ ਸਾਰੀਆਂ ਖਬਰਾਂ ਲਈ, ਇਸ ਐਨਾਲਿਸਿਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਫਿਰ ਗੱਲਬਾਤ ਹੋਏਗੀ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।